ਮੰਮੀ ਛੱਡ ਆਏ ਫਿਰ ਅਮਨ ਨੂੰ, ਕੋਈ ਗੱਲਬਾਤ ਤੇ ਨਹੀਂ ਕਰਦੇ?
ਆਹੋ ਛੱਡ ਆਏ ਆ। ਨਾਲੇ ਤੁਹਾਨੂੰ ਕੀ ਲੱਗੇ ਦੋਵਾਂ ਭਰਾਵਾਂ ਨੂੰ? ਤੁਸੀਂ ਤੇ ਜ਼ਰੂਰੀ ਨਾ ਸਮਝਿਆ ਵੀ ਸਾਡੀ ਭੈਣ ਵਾ। ਦੋਵੇਂ ਲੁਕਦੇ ਫਿਰਦੇ ਸੀ ਜਿੱਦਾਂ ਪਤਾ ਨਹੀਂ ਕੀ ਗੱਲ ਆ।
ਤੇ ਚੰਗਾ ਸਗੋਂ ਤੁਸੀਂ ਚੱਲ ਗਏ ਹੋ ਤੇ ਸਾਡਾ ਇਹ ਜਿੰਨੇ ਬੰਦੇ ਜਾਂਦੇ ਉਨੀ ਗੱਲ ਕੋਈ ਨਾ ਕੋਈ ਨਿਕਲਦੀ ਹੈ ਡੈਡੀ।
ਗੱਲ ਤੇ ਤੇਰੀ ਸਿਆਣੀ, ਜਿੰਨੇ ਹੋਰ ਨਾਲ ਇੱਕ ਜਣਾ ਹੁੰਦਾ ਨਾ, ਉਹਨਾਂ ਰੌਲਾ ਤੇ ਵੱਧ ਪੈਣਾ ਹੈ।
ਆਹੋ, ਤੇ ਤੁਸੀਂ ਗਏ ਹੋ ਆਰਾਮ ਨਾਲ, ਸਾਡਾ ਕੋਈ ਗੱਲ ਤੇ ਨਹੀਂ ਹੋਈ, ਬਸ ਠੀਕ ਆ।
ਨਹੀਂ, ਉੱਥੇ ਕਿਹੜੀ ਗੋਲੀ ਚੱਲੀ ਜਿਹੜੀ ਗੱਲ ਹੋਣੀ ਸੀ ਹੈ? ਮਾੜੀਆਂ ਮੋਟੀਆਂ ਗੱਲਾਂ ਤੇ ਘਰ 'ਚ ਹੋਈ ਜਾਂਦੀਆਂ ਵਾ। ਨੌ ਸੱਸ ਵਾ, ਕਿਤੇ ਮਾੜੀ ਮੋਟੀ ਝੜਪ ਹੋਈ ਜਾਂਦੀ ਰਸੋਈ ਵਿੱਚ। ਤੁਸੀਂ ਤੇ ਗੱਲ ਦੀਆਂ ਗਲੈਂਡਾਂ ਬਣਾ ਲੈਂਦੇ ਜੇ।
ਉਹ ਮੰਮੀ ਮਾੜੀ ਮੋਟੀ ਕਿੱਥੇ ਸੀਗੀ? ਆਹੋ ਮਾੜੀ ਮੋਟੀ ਹੁਣ ਤੁਹਾਨੂੰ ਕਹਿ ਕਹਿ ਕੇ ਘਲਾਇਆ ਵਾ, ਫਿਰ ਤੁਸੀਂ ਛੱਡ ਕੇ ਆਏ ਹੋ, ਨਹੀਂ ਤੇ ਤੁਹਾਡੇ ਭਾ ਦੀ ਮਾੜੀ ਮੋਟੀ ਸੀਗੀ।
ਤੂੰ ਚੁੱਪ ਹੀ ਕੀਤਾ ਰਹਿ ਚੰਗਾ, ਤੁਸੀਂ ਤੇ ਦੋਵੇਂ ਲੱਗ ਗਏ ਜਨਾਨੀਆਂ ਦੇ ਮਗਰ।
ਉਹ ਮੰਮੀ ਗੱਲ ਇਹ ਨਹੀਂ ਹੁੰਦੀ,
ਲੈ
ਹਾਂ ਨਾ ਗੱਲ ਕਰਿਆ ਕਰ, ਇੱਕ ਸਿਆਪਾ ਨੇ ਬੇੜਿਆ ਤੇ ਹੁਣ ਦੂਜਾ ਆਪਣੇ ਘਰ ਫੇਰ ਪਾ ਕੇ ਬਹਿ ਲੈਣੀ।
ਐਵੇਂ ਨਿੱਕੀ ਜੀ ਗੱਲ ਤੇ ਤੁਸੀਂ।
ਤੇ ਸੱਚੀ ਗੱਲ ਕਰਨ ਡਈ ਆ।
ਮੈਂ ਪੁੱਛਣ ਡਿਆ ਵੀ ਉਹ ਖੁਸ਼ ਸੀ?
ਉਹ ਖੁਸ਼ ਹੀ ਯਾਰ, ਬਾਕੀ ਨਾ ਸਾਰੀ ਗੱਲ ਸਮਝਾਇਆ ਕੁੜੀ ਨੂੰ। ਮੈਂ ਤੇ ਅਮਨ ਨੂੰ ਇਹ ਗੱਲ ਦੱਸੀ ਹੁਣ, ਮੈਂ ਵੀ ਨਾ ਇਹੋ ਹੀ ਆ ਜਿੱਥੇ ਹੁਣ ਤੈਨੂੰ ਵਿਆਹ ਤਾ ਨਾ, ਇਹੋ ਹੀ ਤੇਰਾ ਘਰ ਬਾਹਰ ਵਾ। ਮੈਂ ਖਬਰਦਾਰ ਜੇ ਮੁੜ ਕੇ ਤੇ ਘਰ ਫੋਨ ਕੀਤਾ ਤੇ ਕਿਤੇ ਵਾਂ ਆਪਣੀ ਨੂੰ।
ਤੇ ਹੋਰ ਇੱਕ ਮੰਮੀ ਜ਼ਿਆਦਾ ਫੋਨ ਵੀ ਨਾ ਕਰਿਆ ਕਰੋ।
ਕਸੂਰ ਇਹਦਾ ਵਾ ਯਾਰ।
ਆ ਜਿਹੜੀ ਨਿੱਕੀ ਨਿੱਕੀ ਗੱਲ ਪੁੱਛਣੀ, ਇੱਕ ਦੱਸਣੀ ਏ, ਇੱਥੋਂ ਤੱਕ ਦੱਸਣੀ ਏ ਕੀ ਬਣਾਇਆ ਕੀ ਖਾਧਾ ਏ।
ਸਹੀ ਗੱਲ ਆ।
ਜੇ ਪਿੰਦਰਾ ਉਧਰ ਭੱਜ ਕੇ ਨਾ ਨਾ ਉੱਥੇ ਜਾਂਦੀ ਏ ਤੇ ਗੱਲ ਉੱਥੇ ਨਿਬੜ ਜਾਣੀ।
ਵੇਖਾਂ ਹਾਂ, ਸਾਰਾ ਕਸੂਰ ਮੇਰਾ ਹੀ ਆ। ਵੇ ਨਖੱਤਿਓ, ਮੈਂ ਤਾਂ ਮਰ ਗਈ ਘਰ ਬਣਾਉਂਦੀ ਹੈ, ਹੁਣ ਲੱਗੇ ਮੈਨੂੰ ਗੱਲਾਂ ਕਰਨ। ਮਰ ਚਲੇ ਜਨਾਨੀਆਂ ਕੋ ਡਰਦੇ ਹੀ। ਆਪ ਤੇ ਗੱਲ ਨਹੀਂ ਆਉਂਦੀ ਨਖੱਤੇ ਉਹਨਾਂ ਦੀ ਗਾੜੀ ਤੁਹਾਨੂੰ, ਅੱਗੇ ਪਿੱਛੇ ਤੁਰੇ ਫਿਰਦੇ ਆ, ਡਰਦੇ ਫਿਰਦੇ ਆ ਨਖੱਤੇ ਨਾ ਹੋਣ ਤੇ ਕਿਤੇ। ਹੁਣ ਤਾਂ ਮੈਂ ਕੁੜੀ ਨੂੰ ਛੱਡ ਆਈ ਹਾਂ, ਹੁਣ ਤਾਂ ਆਪਣੇ ਮੂੰਹ ਬੰਦ ਕਰ ਲਓ। ਕਿੱਦਾਂ ਲੁਤਰੋ ਚੱਲਦੀ ਇਹਨਾਂ ਦੀ।
ਲੈ ਡੈਡੀ ਵੇਖ ਲੈ, ਬਸ ਇਹੋ ਗੱਲ ਹੀ ਓ, ਜਨਾਨੀਆਂ ਮਗਰ ਲੱਗੇ, ਜਨਾਨੀਆਂ ਮਗਰ ਲੱਗੇ।
ਤੇ ਲੱਗੇ ਨਹੀਂ।
ਤੇ ਇਹ ਚੰਗੀ ਹੁੰਦੀ ਤੇ ਇਸ ਦਾ ਗੱਲ ਪਹੁੰਚਣੀ ਨਹੀਂ। ਇਹੋ ਜ਼ਬਾਨ ਨੇ ਤੇ ਮਾਰਿਆ ਅੱਗੇ।
ਤੁਸੀਂ ਤੁਸੀਂ ਤੇ ਮੇਰੇ ਵੱਲ ਦੀ ਗੱਲ ਕਰ ਲਿਆ ਕਰੋ।
ਕੀ ਤੇਰੇ ਦੀ ਗੱਲ ਕਰਾਂ ਹੈ?
ਚੌਵੀ ਘੰਟੇ ਬਸ ਮੇਰੇ ਬਰਖਲਾਫ ਹੀ ਰਹਿਣਾ ਹੁੰਦਾ ਵਾ।
ਗੱਲ ਕੋਈ ਚੱਜ ਦੀ ਕਰੋਗੇ ਸਾਰੇ ਤੁਹਾਡੀ ਗੱਲ ਕਰਨਗੇ, ਜਦੋਂ ਗੱਲਾਂ ਹੀ ਇਦਾਂ ਦੀਆਂ ਕਰਨੀਆਂ ਤੇ ਤੁਹਾਡੀ ਗੱਲ ਕਿਹਨੇ ਕਰਨੀ ਹੈ?
ਬੜਾ ਖਰਾਬ ਹੀ ਰਹਿਣਾ।
ਤੂੰ ਤਾਂ ਚੁੱਪ ਹੀ ਕੀਤਾ ਰਹਿ, ਟੱਕਿਆ ਹੀ ਰਹਿ ਬਸ, ਠੀਕ ਵਾ ਨਾ?
ਆਹ ਚੁੱਪ ਹੀ ਕਰਾਉਂਦੇ ਰਹੋ ਬਸ।
ਚੁੱਪ ਹੀ ਕਰਾਉਂਦੇ ਰਹੋ।
ਕੋਈ ਚੰਗੀ ਗੱਲ ਕਹਿ ਦਈਏ ਤੁਹਾਨੂੰ ਉਹ ਵੀ।
ਉਹਦੀ ਪੀੜ ਹੀ ਨਾ ਤੁਹਾਨੂੰ, ਉਹਨੂੰ ਮੈਂ ਛੱਡ ਆਈ ਆ। ਪੈ ਗਈ ਆ ਠੰਡ ਹੁਣ ਤੁਹਾਨੂੰ, ਚੁੱਪ ਕਰਕੇ ਬੈਠੇ ਰਹੋ।
ਉਹ ਵਧੀਆ ਵਾ, ਠੀਕ ਆ ਸਾਡਾ ਇਹ ਤੇ ਹੁਣ ਕਿ ਆ ਫੋਨ ਵਾਲਾ ਡੈਡੀ ਮੰਮੀ ਨੂੰ ਕਹਿ ਪਰਹੇਜ਼ ਕਰੇ, ਆ ਜਿਹੜਾ ਘੰਟਾ ਘੰਟਾ ਫੋਨ ਤੇ ਲੱਗੀ ਰਹਿੰਦੀ ਆ ਨਾ, ਬਸ ਇਹੋ ਕੰਮ ਖਰਾਬ ਕਰਦਾ ਹੀ ਉਹ।
ਮੈਂ ਤੇ ਤੇਰੇ ਹੁੰਦਿਆਂ ਕਹਿਣ ਡਿਆ ਇਹਨੂੰ ਵੀ ਜਾਣਦੇ ਗੱਲ ਨੂੰ ਹੁਣ।
ਆਹੋ
ਮੇਰੀ ਸੁਣ ਲਓ ਗੱਲ ਕੰਨ ਖੋਲ ਕੇ, ਮੇਰੀ ਧੀ ਆ, ਮੈਂ ਦਿਨੇ ਫੋਨ ਕਰਾਂ ਰਾਤ ਫੋਨ ਕਰਾਂ, ਤੁਸੀਂ ਕੌਣ ਮੈਨੂੰ ਕਹਿਣ ਵਾਲੇ?
ਉਹ ਰਾਜੀ ਬਾਜੀ ਤੁਸੀਂ ਬਸ ਠੀਕ ਆ ਵੀ ਠੀਕ ਆ ਕਿ ਹੁਣ ਉੱਥੇ ਪੁੱਛੀ ਜਾਣਾ ਸਬਜ਼ੀ ਕੀ ਬਣਾਈ ਆ, ਕੀ ਯਾਰ ਰਸੋਈ ਚ ਕਿੰਨਾ ਕੁ ਸਮਾਨ ਰਹਿ ਗਿਆ, ਕਿੰਨਾ ਤਾਂ ਹੀ ਤੇ ਕਲੇਸ਼ ਵੱਧਦੇ ਘਰਾਂ 'ਚ।
ਖਬਰਦਾਰ ਜੇ ਮੈਨੂੰ ਕਿਹਾ ਤੇ। ਵੇਖਾਂ ਇਹ ਨਾ ਜਿੱਦਾਂ ਇਹਨਾਂ ਦੀ ਜਨਾਨੀਆਂ ਕਹੀ ਜਾਂਦੀਆਂ ਨਾ, ਉਦਾਂ ਹੀ ਮਗਰ ਮਗਰ ਬੋਲੀ ਜਾਂਦੇ ਆ।
ਮੰਮੀ ਤੁਸੀਂ ਐਵੇਂ ਗੁੱਸੇ ਚ ਆਈ ਜਾਣ ਡੇ। ਅਸੀਂ ਪੁੱਛਿਆ ਇੰਨਾ ਕਹਿ ਵੀ ਤੁਸੀਂ ਛੱਡ ਗਏ ਉਹ ਖੁਸ਼ ਸੀ, ਤੁਸੀਂ ਕਿੱਧਰ ਦੀ ਗੱਲ ਕਿੱਧਰ ਲੈ ਗਏ ਜੀ? ਅਸੀਂ ਸਗੋਂ ਖੁਸ਼ ਆ ਵੀ ਆਪਣੇ ਘਰ ਚਲ ਗਈ ਏ।
ਪਿੰਦਰਾ, ਅਮਨ ਦੀ ਸੱਸ ਏਡੀ ਵੀ ਮਾੜੀ ਨਹੀਂ ਜਿੱਡੀ ਅਸੀਂ ਮਾੜੀ ਬਣਾਈ ਸੀ।
ਉਹਨਾਂ ਨੇ ਪਹਿਲਾਂ ਜਾਂਦਿਆਂ ਸਾਨੂੰ ਠੰਡਾ ਪਾਣੀ ਪਿਆ, ਫਿਰ ਸਾਨੂੰ ਚਾਹ ਪਾਣੀ ਪਿਆ ਉਹਨਾਂ ਨੇ। ਇਹ ਤੋਂ ਵੱਧ ਕੀ ਹੁੰਦਾ ਵਾ? ਤੇ ਬਾਕੀ ਹੁਣ ਇਹ ਤਾਂ ਉੱਥੇ ਹੀ ਫਿਰਦੀ ਵੀ ਕਿਸੇ ਮਾੜੀ ਮੋਟੀ ਗੱਲ ਕਰੇ ਤੇ ਮੈਂ ਤੇ ਬਾਲਾਂ ਪਵਾਂ।
ਵੇਖਾਂ ਹਾਂ, ਤੁਸੀਂ ਤੇ ਮੇਰੇ ਦੁਆਲੇ ਚੜੇ ਰਹਿੰਦੇ ਜੇ ਬਸ, ਕੋਈ ਚੱਜ ਦੀ ਗੱਲ ਵੀ ਕਰ ਲਿਆ ਕਰੋ, ਅੱਗੇ ਬੜੇ ਘੱਟ ਵਾਏ।
ਅੱਗੇ ਤੇਰਾ ਹੀ ਬੇੜਾ ਕਰਕੇ ਸੀ।
ਮੇਰਾ ਹੀ ਗਰਕਿਆ ਸੀਗਾ। ਚਲੋ ਮੇਰਾ ਹੀ ਗਰਕਿਆ ਤੇ ਮੈਂ ਹੀ ਛੱਡ ਕੇ ਆਈ ਆ ਨਾ।
ਉਥੋਂ ਨਹੀਂ, ਜੇ ਤੂੰ ਚੰਗੀ ਹੁੰਦਾ ਹੁਣ ਉੱਥੇ ਨਾ ਨਾ ਮਿੱਚ ਮਿੱਚ ਕਰਨਾ ਪੈਂਦਾ।
ਉਹ ਚੱਲ ਡੈਡੀ ਛੱਡੋ, ਐ ਵ- ਵਧੀਆ ਹੋ ਗਿਆ ਵਾ, ਛੱਡ ਆਇਓ।
ਆਪਣੀ
ਬਾਕੀ ਹੁਣ ਮੰਮੀ ਛੱਡੋ ਗੱਲਾਂ ਨੂੰ, ਹੁਣ ਤੇ ਨਹੀਂ ਕੋਈ ਲੜਾਈ ਝਗੜਾ?
ਨਹੀਂ ਨਹੀਂ, ਹੁਣ ਨੀ ਲੜਾਈ ਝਗੜਾ ਕੋਈ ਵੀ, ਸਿਆਪਾ ਤਾਂ ਸਾਰਾ ਮੇਰਾ ਵਾ, ਮੈਨੂੰ ਰੱਬ ਚੁੱਕ ਲੈ ਕਿਤੇ, ਤੁਹਾਨੂੰ ਠੰਡ ਪੈ ਜੇ ਸਾਰਿਆਂ ਨੂੰ।
ਲੈ
ਜਿਹੜੀ ਇਹ ਗੱਲ ਕਹਿਣ ਦੀ ਹੈ ਨਾ, ਇਹ ਸੱਚੀ ਹੋ ਜੇ ਨਾ ਤੇ ਸਾਰਾ ਕਲੇਸ਼ ਮੁੱਕ ਜੇ।
ਤੇ ਉਹ
ਉਹ ਡੈਡੀ ਇਦਾਂ ਨਹੀਂ ਕਹੀਦਾ ਹੁੰਦਾ।
ਆਹ ਲਓ ਡੈਡੀ ਜੀ, ਚਾਹ ਪੀ ਲਓ, ਐਵੇਂ ਗਰਮ ਹੋਈ ਜਾਣ ਡੇ ਜੇ।
ਚਾਹ ਪੁੱਤ ਕਾਹਦੀ ਪੀਣੀ ਆ, ਮਹਾ ਕੰਮ ਨਿਬੇੜ ਕੇ ਆਏ ਉੱਥੋਂ।
ਉਹ ਚੱਲ ਪੀ ਲਓ, ਕੋਈ ਗੱਲ ਨਹੀਂ, ਪੀ ਲਓ।
ਪਰ ਇੱਕ ਗੱਲ ਵਾ, ਜੇ ਹੁਣ ਕੋਈ ਮਾੜੀ ਚੰਗੀ ਹੋਈ ਨਾ ਤੇ ਹੁਣ ਕੁੜੀ ਪੱਕੀ ਘਰ ਆਈ ਨਹੀਂ, ਤੁਹਾਨੂੰ ਦੱਸਾਂ ਗੱਲ ਪਿੰਦਰਾ।
ਉਹ ਚੱਲ ਡੈਡੀ, ਮੈਂ ਤਾਂ ਕਹਿੰਦਾ ਨਾ ਕੋਈ ਗੱਲ ਹੋਵੇ, ਵਧੀਆ ਵਾ, ਰਹਿਣ ਦੋ, ਹੁਣ ਆਪਣੇ ਘਰ ਗਈ ਹੈ ਨਾ।
ਇੱਕ ਵਾਰੀ ਤੂੰ ਫੋਨ ਕਰਕੇ ਨਾ ਕੁੜੀ ਦੇ ਕੰਨ ਕੱਸ ਦੇ, ਕਹਿ ਵੀ ਹੁਣ ਨੀ ਕੋਈ ਗੱਲਬਾਤ ਹੋਣੀ ਚਾਹੀਦੀ, ਠੀਕ ਆ?
ਕੋਈ ਗੱਲ ਨਹੀਂ ਡੈਡੀ, ਆਹੋ ਕੋਈ ਨਹੀਂ ਕਰਾਂਗੇ।
ਕਿਉਂਕਿ ਜੇ ਜੀਵਨ ਨੇ ਫੋਨ ਕੀਤਾ ਨਾ ਤੇ ਇਹਨੇ ਫੇਰ ਕੋਈ ਨਾ ਕੋਈ ਪੱਟੀ ਪੜਾ ਦੇਣੀ, ਫਿਰ ਕਪੱਤ ਚਾਲੂ ਹੋ ਜਾਣੀ।
ਅੰਤਰੇ ਗਲ ਪੈ ਗਏ ਮੇਰੇ, ਕਿਤੇ ਇੰਨਾ ਨਹੀਂ ਵੇਖਦੇ ਵੀ ਮੇਰੀ ਮਾਂ ਵਾ ਹੈ, ਅਸੀਂ ਇਹ ਗੱਲ ਨਾ ਕਰੀਏ, ਪਰ ਨਾ ਵੰਨ ਸਵੰਨਾ ਬੋਲਦੇ, ਉਹ ਹਟਦਾ ਤੇ ਉਹ ਬੋਲਣ ਡੈ ਪੈਂਦਾ, ਉਹ ਹਟਦਾ ਤੇ ਉਹ ਬੋਲਣ ਡੈ ਪੈਂਦਾ ਵਾ। ਹੱਦ ਹੀ ਕਰਤੀ ਇਹਨਾਂ ਨੇ ਤੇ। ਕੁੜੀ ਛੱਡ ਹੀ ਆਈ ਆ, ਕੀ ਆਖਰ ਆ ਗਈ ਆ।
ਲੈ ਨਾ ਪੀ ਲਾ ਚਾਹ।
ਕੋਈ ਨਹੀਂ ਦੀਦੀ, ਇੱਥੇ ਰੱਖ ਦੋ, ਬਾਅਦ ਵਿੱਚ ਪੀ ਲੈਂਦੇ ਹਾਂ, ਠੰਡੀ ਹੁੰਦੀ ਹੈ ਨਾ ਤੇ ਫਿਰ।
ਚਲ ਠੀਕ।
ਤੇ ਫੜਾਇਓ ਉੱਥੇ ਸਾਰਿਆਂ ਨੂੰ ਚਾਹ।
ਹਾਂ, ਦੇ ਆਈ ਆ।
ਤੇ ਮੰਮੀ ਨੂੰ?
ਮੰਮੀ ਵੱਲ ਨੀ ਮੈਂ ਗਈ, ਉੱਠ ਕੇ ਬਾਹਰ ਚਲ ਗਈ ਸੀਗੀ। ਉਹ ਆਹੋ, ਤੇ ਬੋਲਣ ਹੀ ਬੜਾ ਡਈ ਸੀਗੀ।
ਅੱਛਾ।
ਮੈਂ ਉਹਨੂੰ ਚਾਹ ਦੇਣ ਜਾਂਦੀ, ਹੋਰ ਮੇਰੇ ਆਪਣੇ ਵੱਲ ਪਵਾ ਲੈਂਦੀ ਉਹਨੂੰ।
ਆਹੋ ਚੱਲ ਚੰਗਾ ਕੀਤਾ ਜੀ, ਉਹਨਾਂ ਨੇ ਸਾਰਿਆਂ ਦਾ ਗੁੱਸਾ ਤੁਹਾਡੇ ਤੇ ਕੱਢ ਦੇਣਾ ਸੀ।
ਤੈਨੂੰ ਪਤਾ ਤੇ ਹੈਗਾ ਵਾ।
ਆਹੋ ਚੱਲ ਕੋਈ ਗੱਲ ਨਹੀਂ। ਤੇ ਫਿਰ ਕੀ ਗੱਲਬਾਤ ਹੋਈ ਉੱਥੇ, ਕੋਈ ਪਤਾ ਲੱਗਾ ਤੁਹਾਨੂੰ?
ਪਤਾ ਨਹੀਂ ਆ ਕੀ ਹੋਣ ਡਿਆ ਤੇ ਕੀ ਨੇ। ਮੈਂ ਤੇ ਚਾਹ ਗਈ ਹਾਂ ਫੜਾਉਣ ਬਾਅਦ ਚ, ਉਹ ਤੇ ਮੰਮੀ ਚਲ ਗਈ ਸੀਗੀ।
ਹੂੰ।
ਤੇ ਹੁਣ ਕੁੜੀ ਨੂੰ ਛੱਡ ਆਈ ਆ ਤੇ ਫਿਰ ਉਹ ਕੰਜਰਖਾਨਾ ਕੀ ਪਤਾ ਕੀ ਬਣਦਾ ਇਹਨਾਂ ਦਾ।
ਆਹੋ ਪਹਿਲਾਂ ਉਹ ਇੱਥੇ ਹੀ ਤਾਂ ਲੜਾਈ ਆ, ਹੁਣ ਜੇ ਉਹ ਚਲ ਗਈ ਆ ਤਾਂ ਲੜਾਈ ਆ। ਵਿੱਚੋਂ ਮੰਮੀ ਨੂੰ ਇਹ ਵਾ ਕਿ ਉਹ ਇੱਥੋਂ ਜਾਂਦੀ ਨਾ, ਇੱਥੇ ਹੀ ਰਹਿੰਦੀ।
ਨਹੀਂ, ਜੇ ਉਹਨੇ ਇੱਥੇ ਰੱਖਣਾ ਸੀ ਤੇ ਵਿਆਹ ਕਾਹਤੋਂ ਸੀਗਾ? ਉਹ ਤੇ ਪੰਜ ਰੁਪਈਆਂ ਦੀ ਲਾਤੀ ਆ। ਉਹ ਤੇ ਕਹਿੰਦੀ ਆ ਵੀ ਚੀਜ਼ ਦੇ ਦੋ ਤੇ ਉਹ ਵੀ ਕਿਤੇ ਰਹਿ ਨਾ ਜਾਵੇ ਕੁੱਖ ਉਹਦਾ।
ਪਤਾ ਕੀ ਗੱਲ ਆ, ਹੋਰ ਕੋਈ ਉਹਨਾਂ ਦੀ ਗੱਲ ਸੁਣਦਾ ਨਹੀਂ ਆ। ਅਮਨ ਲੈਂਦੀ ਮੰਮੀ ਦੀ ਸਾਈਡ, ਜੇ ਜੋ ਮੰਮੀ ਕਰਦੇ ਆ ਸਿੱਧਾ ਕਰਨ ਪੁੱਠਾ ਕਰਨ, ਉਹਨੇ ਨਾਲ ਨਾਲ ਰਹਿਣਾ ਹੁੰਦਾ ਵਾ। ਤੇ ਬਾਕੀ ਜੇ ਮੰਮੀ ਕੋਈ ਮਾੜੀ ਮੋਟੀ ਗੱਲ ਕਰੇ ਤੇ ਅਸੀਂ ਸਾਰੇ ਜਣੇ ਸਮਝਾਉਂਦੇ ਆ ਕਿ ਮੰਮੀ ਏਦਾਂ ਨਹੀਂ ਕਰਨਾ, ਆਪਾਂ ਏਦਾਂ ਕਰਦੇ ਆ, ਤਾਂ ਸਾਡੇ ਨਾਲ ਔਖੀ ਰਹਿੰਦੀ ਆ।
ਆਹੋ, ਤੇ ਉਹ ਫਿਰ ਮਾਵਾਂ ਧੀਆਂ ਇੱਕੋ ਜੀਆਂ, ਤਾਂ ਹੀ ਤੇ ਉੱਥੇ ਵੀ ਉਹ ਕੰਮ ਕਰਦੀ ਆ ਵੀ ਮੈਂ ਮੈਂ ਮਾਂ ਆਪਣੇ ਦਾ ਸਾਥ ਦਿੰਦੀ ਹਾਂ ਤੇ ਮਾਂ ਨੇ ਮੇਰਾ ਦੇਣਾ।
ਉਹੀ ਨਾ ਉਹੀ ਨਾ, ਪਰ ਇਹਨਾਂ ਨਹੀਂ ਨਾ ਸਮਝਦੀ ਵੀ ਮੇਰਾ ਘਰ ਬਰਬਾਦ ਹੋਣ ਦਿਆ ਵਾ। ਮਾਂ ਤੇ ਇੱਥੇ ਬੈਠੀ ਹੈ ਚੰਗੀ ਭਲੀ, ਇਹ ਇੱਥੇ ਲੜਾਈ ਪਾਈ ਹੈ ਵੀ ਮੇਰੇ ਪੁੱਤ ਆਪਸ ਵਿੱਚ ਨਿਖੜ ਜਾਣ ਤੇ ਫਿਰ ਮੈਂ ਬੜੀ ਖੁਸ਼ ਹਾਂ। ਤੇ ਨਾਲੇ ਜਦੋਂ ਆਪ- ਮੇਰਾ ਨਵਾਂ ਨਵਾਂ ਵਿਆਹ ਹੋਇਆ ਨਾ, ਮੈਨੂੰ ਬਥੇਰਾ ਤੁਹਾਡੇ ਬਰਖਲਾਫ ਗੱਲਾਂ ਸੁਣਾਉਂਦੇ ਹੁੰਦੇ ਸੀ ਵੀ ਏਦਾਂ ਨਹੀਂ ਏਦਾਂ ਵਾ, ਤੇ ਮੈਂ ਉਹਨਾਂ ਮਗਰ ਲੱਗ ਕੇ ਤੁਹਾਡੇ ਨਾਲ ਕਰਦੀ ਵੀ ਰਹੀ ਹਾਂ, ਤੇ ਤੁਸੀਂ ਨਾ ਮੈਨੂੰ ਮਾਫ ਕਰ ਦਿਓ।
ਚੱਲ ਛੱਡਣਾ ਵਾ, ਜੋ ਹੋ ਗਿਆ ਪਿੱਛੇ ਸੋ ਹੋ ਗਿਆ, ਹੁਣ ਤੇ ਠੀਕ ਆ ਨਾ, ਹੁਣ ਸਾਡੇ ਚ ਇਹੋ ਜਿਹੀ ਕੋਈ ਗੱਲ ਹੈ ਨਹੀਂਗੀ।
ਹਾਂ, ਇਹ ਤੇ ਗੱਲ ਤੁਹਾਡੀ ਸਹੀ ਹੈ।
ਹਨਾ,
ਪਰ ਮੈਨੂੰ ਨਾ ਸਮਝ ਨਹੀਂ ਲੱਗਣ ਦੀ ਵੀ ਘਰ ਦਾ ਬਣੂਗਾ ਕੀ।
ਨਾ ਮੈਨੂੰ ਤੇ ਆਪ ਨਹੀਂ ਸਮਝ ਆਉਣ ਡਈ ਵੀ ਕੀ ਬਣਨਾ ਵਾ। ਜਿੰਨਾ ਮੰਮੀ ਮੇਰੇ ਨਾਲ ਮਾੜਾ ਕਰਦੇ ਸੀ ਇੱਥੇ, ਉਹਨਾਂ ਅਮਨ ਨਾਲ ਤੇ ਨੀ ਨਾ ਮਾੜਾ ਹੋਣ ਡਿਆ ਉੱਥੇ। ਇਹ ਜਾਣ ਕੇ ਮਾਸੀ ਨੂੰ ਬੁਰੀ ਬਣਾਈ ਜਾਣ ਡਈ ਹੈ।
ਗੱਲ ਤਾਂ ਤੁਹਾਡੀ ਸਹੀ ਹੈ, ਜੋ ਕੁਝ ਇੱਥੇ ਹੁੰਦਾ ਵਾ ਨਾ, ਨਹੀਂ ਤੇ ਇਸ ਘਰ 'ਚ ਨਿੱਤ ਕਲੇਸ਼ ਪਿਆ ਰਹੇ, ਅਸੀਂ ਫਿਰ ਝੋਲਾ ਚੁੱਕ ਕੇ ਤੁਰੀਆਂ ਹੀ ਰਿਹਾ ਕਰੀਏ ਤੇ ਸਾਨੂੰ ਮਨਾਉਣ ਜਾਂਦੇ ਰਿਹਾ ਕਰਨ। ਪਰ ਅਸੀਂ ਆਨੀਆਂ ਵਾ ਕਿ ਨਹੀਂ, ਮੰਮੀ ਦਾ ਤੇ ਦਿਮਾਗ ਖਰਾਬ ਹੋਇਆ ਵਾ, ਇਹਨਾਂ ਨੂੰ ਤੇ ਸਮਝ ਨਹੀਂ ਲੱਗਦੀ ਵੀ ਚੰਗਾ ਮਾੜਾ ਕੀ ਆ। ਉਹ ਕਹਿੰਦੇ ਜੋ ਮੈਂ ਕਰਨ ਦੀ ਆ ਨਾ ਉਹੀ ਸਹੀ ਹੈ ਤੇ ਬਾਕੀ ਸਾਰੇ ਜਣੇ ਸ਼ੁਦਾਈ ਆ। ਤੇ ਆਪ ਫੇਰ ਸੋਚਦਾ ਵੀ ਚੱਲ ਕੋਈ ਗੱਲ ਨਹੀਂ, ਆਪਣਾ ਘਰ ਹੈ, ਰਹਿਣਾ ਤੇ ਇੱਥੇ ਹੀ ਆ। ਪਰ ਇਹ ਦੋਵੇਂ ਮਾਵਾਂ ਧੀਆਂ ਨੀ ਨਾ ਸੋਚਦੀਆਂ ਇਸ ਗੱਲ ਨੂੰ।
ਇਹ ਤਾਂ ਚਾਹੁੰਦੀ ਆ ਵੀ ਇਹ ਨਿਕਲਣ ਇੱਥੋਂ ਤੇ ਅਸੀਂ ਆਪਣੇ ਰਾਜ ਕਰੀਏ ਇੱਥੇ।
ਜੋ ਮੰਮੀ ਚਾਹੁੰਦੇ ਆ ਨਾ ਉਹ ਤੇ ਇੱਥੇ ਕਦੇ ਵੀ ਨਹੀਂ ਹੋਣਾ। ਨਾਲੇ ਅਸੀਂ ਤੇ ਇੱਥੋਂ ਕਦੇ ਵੀ ਨਹੀਂ ਜਾਂਦੀਆਂ, ਕਰਾਉਂਦੇ ਰਾਜ ਇਹਨਾਂ ਤੋਂ ਚੰਗੀ ਤਰ੍ਹਾਂ ਹੀ। ਇੱਥੇ ਰਵਾਂਗੀਆਂ ਭਾਵੇਂ ਜਿੱਦਾਂ ਮਰਜ਼ੀ ਰਹਿਣਾ ਪਏ।
ਚਲ ਛੱਡ ਪਰੇ।
ਲੈ ਆ ਹੀ ਬੈਠੀ ਇੱਥੇ। ਮੇਰੀ ਗੱਲ ਸੁਣ, ਮੂੰਹ ਸੁੱਟ ਕੇ ਬੈਠੀ ਆ। ਇੱਕ ਸਿਆਪਾ ਨਿਬੇੜ ਕੇ ਆਇਆ ਸੀ ਤੇ ਤੂੰ ਦੂਜਾ ਘਰ ਫੇਰ ਪਾਲੇ ਲੱਗੀ ਸੀ ਨੌਵਾਂ ਦੀਆਂ ਗੱਲ ਕਰਕੇ। ਇਹ ਮਗਰ ਲੱਗੇ ਆਊਂ ਆ ਜਾਊਂ ਆ। ਜੋ ਧੀ ਪੁੱਤ ਬੈਠੇ ਹੁੰਦਾ ਕਦੀ ਇਹੋ ਜਿਹੀ ਗੱਲ ਨਹੀਂ ਕਰੀਦੀ ਹੁੰਦੀ।
ਤੁਸੀਂ ਮੇਰਾ ਸਿਰ ਖਾਣ ਆਏ ਜੇ ਹੁਣ?
ਸਿਰ ਖਾਣਾ ਏ ਤੇਰਾ ਤੈਨੂੰ।
ਹੈ ਉਹਨਾਂ ਸਾਹਮਣੇ ਤੇ ਮੇਰੀ ਬੇਇੱਜ਼ਤੀ ਕਰਦੇ ਜੇ ਤੁਸੀਂ, ਤੇ ਉਹਨਾਂ ਨੂੰ ਨੀ ਸ਼ਰਮ ਆਉਂਦੀ ਵੀ ਸਾਡੀ ਮਾਂ ਵਾ, ਅਸੀਂ ਕੀ ਬੋਲਣ ਡਏ ਆ? ਮੰਮੀ ਫੋਨ ਕਰਦੀ ਤੇ ਮੰਮੀ ਫਲਾਣ ਕਰਦੀ ਆ, ਹੱਦ ਹੋ ਗਈ ਇਹਨਾਂ ਵਾਲੀ।
ਤੇ ਗੱਲ ਵੀ ਸੱਚੀ ਆ, ਖਲੋਣ ਤੇ ਕੁੜੀ ਨੂੰ ਤੂੰ ਨਹੀਂ ਦਿੰਦੀ ਉੱਥੇ।
ਅੱਛਾ, ਮੇਰੀ ਧੀ ਆ, ਮੈਂ ਫੋਨ ਨਾ ਕਰਾਂ ਉਹਨੂੰ, ਉਹਦਾ ਹਾਲ ਚਾਲ ਨਾ ਪੁੱਛਾਂ? ਤੁਹਾਡਾ ਕੀ ਇਰਾਦਾ ਵਾ ਵੀ ਬਿਲਕੁਲ ਨਾਤਾ ਤੋੜਦਾ ਹੁਣ ਉਹਦੇ ਨਾਲ ਮੈਂ?
ਉਹ ਮੈਂ ਨਾਤਾ ਤੋੜਨ ਨੂੰ ਨਹੀਂ ਕਹਿੰਦਾ, ਪਰ ਨਾ ਧੀ ਪੁੱਤ ਨੂੰ ਅਕਲ ਦੇਈਦੀ ਹੁੰਦੀ ਹੈ ਕੋਈ ਥੋੜੀ ਬਹੁਤੀ।
ਤੁਹਾਨੂੰ ਕੀ ਪਤਾ ਮੈਂ ਕਿੰਨੀਆਂ ਅਕਲਾਂ ਦਿੰਨੀ ਆ, ਠੀਕ ਆ ਨਾ? ਤੁਹਾਡੀ ਮੱਤ ਤੇ ਪਰਦਾ ਪੈ ਗਿਆ ਵਾ। ਮੁੰਡੇ ਤੇ ਹੈ ਹੀ ਹੈ, ਉਹ ਤੇ ਆਪਣੀ ਜਨਾਨੀਆਂ ਦੇ ਪਿੱਛੇ ਲੱਗੇ ਆ, ਤੇ ਤੁਸੀਂ ਤੁਸੀਂ ਵੀ ਨੀ ਮੇਰੀ ਗੱਲ ਸੁਣਦੇ। ਮੇਰਾ ਪੱਖ ਇੱਕ ਵਾਰੀ ਲਿਆ ਜੇ ਕਦੀ?
ਮੇਰੀ ਗੱਲ ਸੁਣ, ਮੇਰੀ ਗੱਲ ਤੇ ਸੁਣ, ਤੂੰ ਕੋਈ ਗੱਲ ਸਵਾਦ ਦੀ ਕਰੇ ਤੇ ਫੇਰ ਖਲਵਾ ਤੇਰੇ ਮਗਰ।
ਜਿੱਦਾਂ ਮਰਜ਼ੀ ਆ ਨਾ, ਤੁਹਾਡਾ ਸਾਥ ਮੈਂ ਹੀ ਦੇਣਾ ਵਾ, ਨਾ ਨੌਵਾਂ ਨੇ ਦੇਣਾ ਤੇ ਨਾ ਪੁੱਤਾਂ ਨੇ ਦੇਣਾ ਵਾ। ਇਹ ਗੱਲ ਸੋਚ ਲਿਓ, ਪਛਤਾਓਗੇ ਕਿਤੇ ਵੇਲੇ ਨੂੰ।
ਯਾਰ ਮੈਨੂੰ ਕੋਈ ਲੋੜ ਆ ਫਸਾਉਣ ਜਦੋਂ ਮੈਂ ਮਾੜੀ ਚੰਗੀ ਨਹੀਂ ਕੀਤੀ ਕਰਦਾ ਤੇ ਹੈ।
ਰੱਬ ਨਾ ਕਰੇ ਜੇ ਮੈਨੂੰ ਕੁਝ ਹੋ ਗਿਆ ਨਾ, ਫੇਰ ਪਤਾ ਲੱਗਣਾ, ਫੇਰ ਰੋਇਆ ਕਰਨਾ ਅੰਦਰ ਵੜ ਵੜ ਕੇ। ਅਗਲਿਆਂ ਨੇ ਤੁਹਾਨੂੰ ਨਾ ਘਰੋਂ ਬਾਹਰ ਕੱਢ ਦੇਣਾ ਵਾ ਤੇ ਰਿਓ ਜਾ ਕੇ ਬੰਬੀ ਤੇ।
ਉਹ ਮੇਰੀ ਗੱਲ ਸੁਣ ਲੈ ਬਿੱਲੋ, ਵੱਡੀ ਸਿਆਣੀ ਏ, ਉਹ ਆਪਣੇ ਹੱਥ ਵੱਸ ਗੱਲ ਹੁੰਦੀ ਆ, ਠੀਕ ਆ, ਵੀ ਕਿਹੜੇ ਹਿਸਾਬ ਨਾਲ ਰਹਿਣਾ ਇੱਥੇ।
ਹਾਂ, ਆਪਣੇ ਹੱਥ ਵਸ ਹੁੰਦੀ ਆ, ਤੇ ਮੈਂ ਇਹਨਾਂ ਨੂੰ ਕਿਹੜੀ ਗੋਲੀ ਮਾਰਨ ਡਈ ਆ ਜਿਹੜੇ ਮੇਰੇ ਸਿਰ ਦੇ ਵਾਰ ਨੂੰ ਪੈਂਦੇ ਰਹਿੰਦੇ ਸਾਰਾ ਦਿਨ।
ਗੋਲੀ ਦੀ ਨਹੀਂ ਗੱਲ, ਆੜੀ ਮੂੰਹ ਦੇ ਵਿੱਚ ਵਾ ਨਾ, ਇਹਨੂੰ ਅੰਦਰ ਰੱਖਣਾ ਚਾਹੀਦਾ ਥੋੜਾ ਜਿਹਾ ਇੰਨਾ ਕੁ।
ਜਿਨ੍ਹਾਂ ਦੀ ਸੁਣੀ ਜਾਵਾਂ ਫੇਰ ਤੇ ਖੁਸ਼ ਜੇ, ਤੇ ਜੇ ਮੈਂ ਕੋਈ ਗੱਲ ਕਰ ਦਿੰਨੀ ਆ ਤੇ ਮੇਰੀ ਤਾਂ ਚੜ ਜਾਂਦੀ ਆ।
ਚੱਲ ਕੋਈ ਮੇਰੀ ਪਹਿਲੋਂ ਗੱਲ ਸੁਣ, ਉਹ ਬੱਚੇ ਜੇ ਮਾੜੀ ਮੋਟੀ ਕਰ ਵੀ ਦਿੰਦੇ ਤੇ ਕੋਈ ਗੱਲ ਨਹੀਂ ਗੀ ਹੈ। ਅਸੀਂ ਮਾਂ ਪਿਓ ਆ, ਅਸੀਂ ਨਹੀਂ ਸੁਣੀ ਤੇ ਕਿੰਨੇ ਸੁਣਨੀ ਗੱਲ ਉਹਨਾਂ ਦੀ?
ਕਿਉਂ ਸੁਣੀਏ ਆਪਾਂ? ਬੱਚੇ ਇਸ ਕੰਮ ਨੂੰ ਜੰਮੀ ਦੇ ਆ ਵੀ ਇਹਨਾਂ ਦੀਆਂ ਗੱਲਾਂ ਸੁਣੀਏ?
ਤੇਰੀ ਜ਼ਬਾਨ ਹੀ ਮਾੜੀ ਆ, ਮੇਰੇ ਨਾਲ ਕਦੇ ਵੱਧ ਘੱਟ ਕੀਤੀ ਆ ਉਹਨਾਂ ਨੇ? ਤੂੰ ਵੀ ਪਿਆਰ ਨਾਲ ਬੋਲਿਆ ਕਰ ਉਹਨਾਂ ਨੂੰ।
ਮੈਨੂੰ ਨੀ ਪਿਆਰ ਆਉਂਦਾ ਇਹਨਾਂ ਨਾਲ, ਠੀਕ ਵਾ ਨਾ?
ਇਹ ਆਪਣੀਆਂ ਘਰ ਦੀਆਂ ਦੇ ਪਿੱਛੇ ਲੱਗੇ ਆ, ਬੋਲਣ ਲੱਗੇ ਵਹਿੰਦੇ ਕੁਛ ਨਹੀਂ ਵੀ ਸਾਡੀ ਮਾਂ ਵਾ, ਅਸੀਂ ਕਿੱਦਾਂ ਬੋਲਣਾ ਵਾ, ਤੇ ਮੈਂ ਇਹਨਾਂ ਨਾਲ ਪਿਆਰ ਕਰਦੀ ਫਿਰਾਂ।
ਯਾਰ ਮੇਰੀ ਸੁਣ ਲੈ ਗੱਲ, ਹੁਣ ਅੱਡ ਬਾਰੇ ਆ, ਉਹਦੇ ਮਗਰ ਲੱਗਣ ਗਾੜੀ ਲੱਗਣ, ਤੈਨੂੰ ਇਹ ਗੱਲ ਨਾ ਕੀ।
ਆਹੋ ਅੱਡ ਬਾਰੇ ਆ, ਫਿਰ ਰੋਟੀਆਂ ਖਾਇਆ ਕਰੋ ਇਹਨਾਂ ਦੇ ਕੋਲੋਂ ਜਾ ਕੇ, ਕਰੋ ਇਹਨਾਂ ਦੀਆਂ ਗੱਲਾਂ ਹੋਰ, ਠੀਕ ਆ ਨਾ?
ਮੇਰੀ ਸੁਣ ਲੈ ਗੱਲ, ਮੈਂ ਆਇਆ ਮੈਂ ਕਿਹਾ ਤੂੰ ਟੈਨਸ਼ਨ ਨਾ ਲੈ ਲਈ, ਪਰ ਤੂੰ ਤੇ ਤੇਰਾ ਅੱਗੇ ਨੂੰ ਦਿਮਾਗ ਖਰਾਬ ਹੋਇਆ ਤੇਰਾ ਓਏ।
ਤੇ ਟੈਨਸ਼ਨ ਹੀ ਲੈਣ ਡਈ ਆ, ਮੈਨੂੰ ਤਾਂ ਲੱਗਦਾ ਮੈਂ ਉਹ ਮਰ ਜਾਣਾ ਵਾ, ਸਾਰੇ ਟੱਬਰ ਨੇ ਸੌਖਾ ਹੋ ਜਾਣਾ ਵਾ।
ਮਰ ਜਾਣਾ ਇੱਥੇ। ਉਹ ਜਾਣ ਦਿਆ ਕਰ, ਤੇ ਜਿਹੜੀ ਮੁੰਡਿਆਂ ਗੱਲ ਆਖੀ ਆ ਨਾ ਉਹ ਤੇ ਹੁਣ ਅਮਲ ਕਰੀ, ਹੁਣ ਫੋਨ ਫਾਨ ਨਾ ਕੁੜੀ ਨੂੰ ਕਰੀ ਬਹੁਤਾ।
ਆਹ ਵੇਖੋ ਤੁਹਾਡੇ ਗਾੜੀ ਜੋੜੇ ਹੱਥ, ਮੇਰਾ ਹੋਰ ਨਾ ਦਿਮਾਗ ਖਰਾਬ ਕਰੋ।
ਇਹ ਆ ਚਲੀਏ, ਕਿਤਾ ਬੂਤਾ ਸੁੱਟ ਕੇ ਬੈਠੀ ਆ ਉਹ, ਕੁੜੀਆਂ ਬਣਾਈਆਂ ਚਾਹ, ਆ ਚਲੀਏ ਚਾਹ ਤੂੰ ਪੀਏ।
ਮੈਂ ਨੀ ਪੀਂਦੀ ਚਾਹ ਇਹਨਾਂ ਦੇ ਹੱਥਾਂ ਦੀ, ਠੀਕ ਵਾ ਨਾ? ਜਦੋਂ ਮੈਨੂੰ ਲੋੜ ਹੋਊਗੀ ਨਾ ਆਪੇ ਬਣਾ ਕੇ ਪੀ ਲੂੰਗੀ।
ਉਹ ਮੇਰੀ ਗੱਲ ਸੁਣ, ਜੇ ਬਣੀ ਬਣਾਤੀ ਮਿਲਣ ਡਈ ਆ ਨਾ ਤੇ ਪੀ ਲਾ, ਚੰਗੀ ਰਹਿ ਜਾਏਗੀ।
ਮੈਂ ਨੀ ਗੱਲਾਂ ਸੁਣਨੀਆਂ ਇਹਨਾਂ ਦੀਆਂ, ਤੁਸੀਂ ਕਰਾਓ ਜਾ ਕੇ ਗੱਲਾਂ, ਜਾਓ ਪੀਓ ਚਾਹ ਇਹਨਾਂ ਦੇ ਹੱਥਾਂ ਦੀ।
ਪੈ ਢੱਡੇ ਖੂਹ 'ਚ ਫਿਰ ਮੈਨੂੰ ਕਹਿੰਦੀ ਆ।
ਟੱਠੇ ਖੂਹ ਚ ਪੈ। ਵੇਖਾਂ ਹਾਂ, ਇਹ ਬੰਦੇ ਨੂੰ ਮੇਰੀ ਮਾਸਾ ਕਦਰ ਨੀ ਗੀ। ਸਿਆਣੇ ਆਂਦੇ ਹੁੰਦੇ ਆ ਨਾ, ਗਿਆਨ ਸਵਾਦ ਜਾਂ ਮੋਇਆ ਸਵਾਦ, ਫੇਰ ਪਤਾ ਲੱਗਣਾ ਵਾ। ਹੁਣ ਤੇ ਗੱਲਾਂ ਆਉਂਦੀਆਂ ਨਾ, ਕਰੀ ਜਾਓ, ਕੋਈ ਗੱਲ ਨੀ।
ਲਾ ਤੂੰ ਤੇ ਅਮਨ ਚਲ ਗਈ ਸੀ ਨਾ, ਤੇਰੇ ਮਗਰੋਂ ਪਤਾ ਲੋਕੀ ਕਿੰਨੀਆਂ ਗੱਲਾਂ ਕਰਦੇ ਹੁੰਦੇ ਸੀ। ਜਦੋਂ ਮੈਂ ਕਿਸੇ ਦੇ ਫੈਸਲੇ ਤੇ ਜਾਣਾ ਸੀ ਨਾ, ਤਾਂ ਉਹ ਆਨੇ ਤੂੰ ਸਰਪੰਚ ਆਪਣਾ ਘਰ ਤੇ ਪਹਿਲਾਂ ਸੁਧਾਰ ਲਾ, ਤੇਰੇ ਘਰ ਤੇ ਆਪ ਲੜਾਈ ਪਈ ਆ। ਪਤਾ ਕਿੰਨੀ ਸਾਡੀ ਬੇਇੱਜ਼ਤੀ ਹੁੰਦੀ ਹੁੰਦੀ ਹੁੰਦੀ।
ਯਾਰ ਹੁਣ ਜੋ ਹੋ ਗਿਆ ਨਾ ਠੀਕ ਹੈ ਪਿੱਛੇ, ਤੇ ਤੁਸੀਂ ਬਾਰ-ਬਾਰ ਹੁਣ ਉਹੀ ਗੱਲ ਰਿਪੀਟ ਕਰੀ ਜਾਣ ਡੇ ਹੋ। ਤੇ ਮੈਂ ਕੋਈ ਗੱਲ ਛੇੜੀ ਹੈ ਦੱਸ? ਤੇ ਉਦੋਂ ਪਤਾ ਵਾ ਮੈਨੂੰ ਚੱਲ ਗਲਤੀਆਂ ਹੋ ਗਈਆਂ ਵਾ, ਤੇ ਹੁਣ ਤੇ ਠੀਕ ਆ ਨਾ ਮੈਂ।
ਪਤਾ ਕਿੰਨੀ ਸ਼ਰਮਿੰਦਗੀ ਹੁੰਦੀ ਸੀ। ਇੱਥੇ ਲੋਕੀ ਨਾ ਲਾ ਲਾ ਕੇ ਗੱਲਾਂ ਕਰਦੇ ਸੀ ਵੀ ਤੁਹਾਡੀ ਵਹੁਟੀ ਜਿਹੜੀ ਉਹ ਤੇ ਪਿੰਡ ਚਲ ਗਈ ਆ।
ਇੱਥੇ ਤੁਹਾਨੂੰ ਸ਼ਰਮਿੰਦਗੀ ਹੁੰਦੀ ਸੀ ਨਾ, ਤੇ ਅਸੀਂ ਕਿਹੜਾ ਉੱਥੇ ਸੌਖੇ ਹਾਂ, ਸਾਨੂੰ ਵੀ ਉੱਥੇ ਗੱਲਾਂ ਕਰਦੇ ਸੀ ਲੋਕੀ ਵੀ ਹਰੇ ਪਤਾ ਨੀ ਵਹੁਟੀ ਦੀ ਉੱਥੇ ਸਹੁਰੇ ਬਣ ਆਈ ਕਿ ਨਹੀਂ ਆਈ, ਚਾਹੇ ਉਹ ਸਹੁਰੇ ਤੰਗ ਕਰਦੇ ਹੋਣੇ ਆ ਉਹਨੂੰ। ਸਾਨੂੰ ਵੀ ਬਥੇਰੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਹੁੰਦੀਆਂ ਸੀ।
ਚੱਲ ਅੱਛਾ, ਅਸੀਂ ਤੈਨੂੰ ਤੰਗ ਕੀਤਾ ਸੀ? ਦੱਸ ਤੈਨੂੰ ਅਸੀਂ ਕਿੰਨਾ ਕੁ ਤੰਗ ਕਰਦੇ ਹੁੰਦੇ ਸੀ?
ਉਹ ਤੇ ਪਤਾ ਹੀ ਆ, ਹੁਣ ਮਗਰ ਕੀ ਰਹਿ ਗਿਆ ਸੀ ਤੰਗ ਕਰਨ ਤੋਂ, ਕੀਤਾ ਸੀ ਤੇ ਤਾਂ ਹੀ ਤੇ ਮੈਂ ਗਈ ਹਾਂ। ਤੇ ਪਰ ਹੁਣ ਯਾਰ ਬਾਰ-ਬਾਰ ਉਹੀ ਗੱਲਾਂ ਰਿਪੀਟ ਕਰਨ ਦਾ ਕੀ ਫਾਇਦਾ ਵਾ? ਤੇ ਮੈਂ ਕਦੀ ਹੁਣ ਕੀਤੀ ਨਹੀਂ ਆ ਤੇ ਤੁਸੀਂ ਵੀ ਬਾਰ-ਬਾਰ ਨਾ ਕਰੋ।
ਉਹ ਮੈਂ ਉਹ ਥੋੜਾ ਗੱਲਾਂ ਕਰਨ ਡਿਆ ਵਾਂ, ਮੈਂ ਤੇ ਤੈਨੂੰ ਦੱਸਣ ਡਿਆ ਵਾਂ ਵੀ ਮਗਰੋਂ ਤੇਰੇ ਆਹ ਕੋ ਗੱਲਾਂ ਹੁੰਦੀਆਂ ਰਹੀਆਂ ਵਾਂ।
ਚੱਲ ਠੀਕ ਆ, ਉਹ ਮੈਂ ਮੰਮੀ ਨਾਲ ਕੰਮ ਕਰਾਵਾਂ ਰਸੋਈ 'ਚ, ਡੇ ਹੁਣੇ ਫਿਰ ਕਹਿਣਗੇ ਆਈ ਨਹੀਂ ਆ ਕਰਾਉਣ।
ਆਹੋ ਕਰਾ ਦੇ, ਤੇਰੇ ਮਗਰੋਂ ਤੇ ਮੰਮੀ ਬੜੇ ਤੰਗ ਹੁੰਦੇ ਰਹੇ ਆ।
ਤੰਗ ਕੀ ਹੁੰਦੇ ਰਹੇ ਯਾਰ, ਪਹਿਲਾਂ ਵੀ ਤੇ ਮੰਮੀ ਕਰਦੇ ਹੀ ਕੰਮ, ਤੇ ਫਿਰ ਹੁਣ ਕਰ ਲਿਆ, ਕਰਨਾ ਹੀ ਪੈਣਾ ਸੀ ਜੇ ਮੈਂ ਚਲੀ ਗਈ ਹਾਂ ਤੇ।
ਚੱਲ ਕੋਈ ਨੀ, ਚੱਲ ਜੋ ਹੋ ਗਿਆ ਹੋ ਗਿਆ, ਹੁਣ ਚੱਲ ਜਾ ਕੇ ਨਾ ਕੰਮ ਕਰਾ ਮੰਮੀ ਦੇ ਨਾਲ।
ਤਾਂ ਹੀ ਤੇ ਤੁਹਾਨੂੰ ਮੈਂ ਕਹਿਣ ਡਈ ਆ ਵੀ ਮੈਂ ਕੰਮ ਕਰਾਉਣੀ ਆ। ਚੰਗਾ।
ਪਾਣੀ ਗਰਮ ਹੋ ਗਿਆ, ਮੈਂ ਹੁਣ ਮਿੱਠਾ ਪੱਤੀ ਪਾਵਾਂ ਫਿਰ।
ਮੰਮੀ ਕੀ ਕਰਨ ਡੇ ਹੋ?
ਚਾਹ ਲੱਗੀ ਪੁੱਤ ਬਣਾਉਣ, ਘੁੱਟ ਮੈਂ ਜੀ ਕਰਨ ਡਿਆ ਪੀਏ।
ਤੇ ਤੁਸੀਂ ਮੈਨੂੰ ਦੱਸ ਦੇਣਾ ਸੀ, ਮੈਂ ਬਣਾ ਦੇਣੀ ਸੀ।
ਮੈਂ ਕਿਹਾ ਤੂੰ ਹੁਣ ਬੈਠੀ ਆ ਤੇ ਬੈਠੀ ਰਹਿ ਘੜੀ।
ਚੱਲ ਕੋਈ ਗੱਲ ਨਹੀਂ, ਮੈਂ ਬਣਾ ਦਿੰਨੀ ਆ ਹੁਣ ਚਾਹ, ਤੇ ਜਾਓ ਤੁਸੀਂ ਅੰਦਰ ਬਹਿ ਜਾਓ ਜਸਪਿੰਦਰ ਲਾਗੇ।
ਚੱਲ ਲੈ ਆ ਫਿਰ ਬਣਾ।
ਤੇ ਉਹ ਨਾਲੇ ਮੰਮੀ ਸ਼ਾਮ ਨੂੰ ਕੀ ਬਣਾਉਣਾ ਸਬਜ਼ੀ ਵਿੱਚ?
ਆਹ ਵੇ ਸ਼ਿਮਲਾ ਮਿਰਚਾਂ ਲਈਆਂ, ਧੋਤੀਆਂ ਬਣਾਈਆਂ ਵਾ ਤੇ ਇਹਨੂੰ ਭਰ ਕੇ ਬਣਾ ਲਈ, ਭਾਵੇਂ ਆਲੂ ਉਬਾਲ ਕੇ ਬਣਾ ਲਈ ਤੇ ਭਾਵੇਂ ਦੂਜਾ ਮਸਾਲਾ ਪਾ ਲਈ ਗੰਢੇ।
ਨਹੀਂ ਮੰਮੀ, ਇਹ ਨਾ ਭਰ ਕੇ ਨਹੀਂ ਬਣਾਉਣੀਆਂ, ਤੇ ਕੱਟ ਕੇ ਤੇ ਸੁੱਕੀਆਂ ਬਣਾ ਲਾਂਗੇ, ਸਵਾਦ ਲੱਗਣੀਆਂ ਸੀ।
ਹੂੰ ਚੱਲ ਜਿੱਦਾਂ ਬਣਾਉਣੀਆਂ ਬਣਾ ਲਈ ਫਿਰ।
ਆਹੋ, ਸੁੱਕੀ ਸਵਾਦ ਲੱਗਦੀ ਸਗੋਂ।
ਹਾਂ ਚੱਲ ਕੋਈ ਨੀ, ਜਿੱਦਾਂ ਬਣਾ ਲੈ ਆ ਫਿਰ, ਬਣਾ ਚੱਲ ਬਣਾ ਕੇ ਜਾ।
ਹਾਂ ਤੁਸੀਂ ਚੱਲੋ, ਮੈਂ ਆ ਗਈ, ਬਸ ਬਣਾ ਕੇ ਲੈ ਆਉਂਦੀ ਮੈਂ।
ਬਣਾ ਲਈ ਚਾਹ?
ਮੰਮੀ ਨਹੀਂ ਇੱਥੇ ਆਏ?
ਨਹੀਂ, ਮੰਮੀ ਨਹੀਂ ਆਏ।
ਮੈਂ ਤੇ ਮੰਮੀ ਨੂੰ ਕਿਹਾ ਇਹਨਾਂ ਲਾਗੇ ਜਾ ਕੇ ਬਹਿ ਜਾਓ,
ਉਹ ਆਪਣੇ ਕਮਰੇ 'ਚ ਬੈਠੇ ਹੋਣੇ ਆ।
ਤੇ ਯਾਰ ਇੱਥੇ ਬਹਿ ਜਾਂਦੇ ਸਗੋਂ ਇਕੱਠੇ ਚਾਹ ਪੀ ਲੈਂਦੇ।
ਚੱਲ ਮੰਮੀ ਨੂੰ ਉੱਥੇ ਫੜਾਇਆ।
ਚੱਲ ਫਿਰ ਮੈਂ ਦੇ ਕੇ ਆਉਣੀ ਆ। ਤੇ ਉਹ ਨਾਲ ਤੇ ਨਹੀਂ ਕੁਝ ਖਾਣਾ ਚਾਹਦੇ?
ਨਹੀਂ ਨਹੀਂ, ਮੈਂ ਤਾਂ ਨਹੀਂ ਲੈਣਾ, ਮੰਮੀ ਨੂੰ ਪੁੱਛ ਲਾ।
ਚਲੋ ਮੰਮੀ ਨੂੰ ਪਹਿਲਾਂ ਚਾਹ ਫੜਾਵਾਂ, ਫਿਰ ਪੁੱਛ ਲੈਣੀ ਆ। ਮੰਮੀ ਪਏ ਹੋ ਲੰਮੇ ਤੇ?
ਆਹ
ਆ ਲਓ ਚਾਹ ਪੀ ਲਓ। ਮੈਂ ਤੇ ਆਖਣ ਡਈ ਮੰਮੀ ਉੱਧਰ ਆ।
ਨਹੀਂ, ਮੈਂ ਫਿਰ ਇੱਥੇ ਪੱਖਾ ਚੱਲਣ ਡਿਆ, ਇੱਥੇ ਬਹਿ ਗਈ ਆ।
ਆ ਲਓ ਫਿਰ ਚਾਹ।
ਆਪਣੀ ਨਹੀਂ ਆਂਦੀ ਚਾਹ ਤੂੰ?
ਚਾਹ ਮੰਮੀ ਲਿਆਂਦੀ, ਮੈਂ ਉੱਧਰ ਜਸਪਿੰਦਰ ਲਾਗੇ ਰੱਖ ਆਈ ਆ। ਤੇ ਆ ਜਾਓ ਤੁਸੀਂ ਵੀ ਉੱਥੇ, ਸਗੋਂ ਉੱਥੇ ਬਹਿ ਕੇ ਪੀ ਲੈਂਦੇ ਆ।
ਚੱਲ ਕੋਈ ਨੀ, ਪੀ ਲਓ ਤੁਸੀਂ, ਮੈਂ ਇੱਥੇ ਪੀ ਲੈਣੀ ਆ, ਕੋਈ ਗੱਲ ਨੀ, ਪੀ ਲਓ ਇੱਥੇ, ਨਾਲੇ ਪੱਖਾ ਲਾ ਕੇ ਲੰਮੇ ਪੈਂਦੀ ਆ ਘੜੀ।
ਮੰਮੀ ਕੁਝ ਖਾਣਾ ਤੇ ਨਹੀਂ ਚਾਹ ਨਾਲ ਲਿਆਦਾ?
ਨਹੀਂ, ਮੈਂ ਨੀ ਖਾਣਾ ਕੁਝ ਵੀ, ਚਾਹ ਨਾ ਰਹਿਣ ਦੇ ਤੂੰ, ਮੈਂ ਉੱਥੇ ਪੀ ਲੈਣੀ ਆ।
ਚੱਲ ਠੀਕ,
ਤੇ ਤੂੰ ਸਬਜ਼ੀ ਮੈਨੂੰ ਫੜਾ ਦੇ ਤੇ ਮੈਂ ਇੱਥੇ ਕੱਟ ਕੁੱਟ ਦੇਣੀ।
ਕੋਈ ਨਹੀਂ ਮੰਮੀ, ਮੈਂ ਚਾਹ ਪੀ ਕੇ ਕਰ ਲੈਨੀ ਆ।
ਚੱਲ ਕੋਈ ਨੀ, ਫੜਾ ਦੀ, ਮੈਂ ਕੱਟ ਦੇਣੀ ਆ, ਕੋਈ ਗੱਲ ਨੀ, ਤੁਸੀਂ ਘੜੀ ਆਰਾਮ ਕਰ ਲਓ।
ਚਲੋ ਠੀਕ ਆ, ਕੋਈ ਨਹੀਂ ਫਿਰ ਮੈਂ ਫੜਾ ਦਿੰਨੀ, ਤੁਸੀਂ ਚਾਹ ਪੀ ਲਓ ਉਨੀ ਦੇਰ।
ਚੱਲ ਠੀਕ ਹੈ, ਠੀਕ ਆ।
ਮੈਂ ਤਾਂ ਕਹਿਣ ਡਈ ਸਗੋਂ ਉੱਥੇ ਆ ਜਾਂਦੇ ਤੁਸੀਂ ਵੀ।
ਨਹੀਂ, ਚੱਲ ਪੀ ਲਓ ਤੁਸੀਂ, ਬਾਅਦ ਚ ਵੇਖ ਲੈਂਦੀ।
ਚਲੋ ਠੀਕ ਆ।
ਵੇਖਾ ਕਿਦਾਂ ਸੁੱਤੀ ਆ, ਇਹਨਾਂ ਦਿਨਾਂ 'ਚ ਵੀ ਸੌਂਦਾ ਕੋਈ? ਤਾਂ ਉੱਠ।
ਲੰਮੇ ਕੀ ਪੈਣਾ ਵਾ, ਮੈਂ ਵੀ ਨਾਲ ਲੈ ਕੇ ਨਾ ਇਹਦੀ ਸ਼ਰਨ ਦੀ ਚਾਚੀ ਨੂੰ ਤੇ ਭੜੋਲਾ ਕੱਢ ਲਿਆ।
ਕਣਕ ਵੱਢੀ ਗਈ ਉਹ।
ਚੱਲ ਵਧੀਆ ਹੋਇਆ।
ਤੇ ਹੁਣ ਉਹ ਟਰਾਲੀ ਵਾਲਾ ਆਂਦਾ ਮੈਂ ਲਿਆਉਣਾ ਵਾ ਤੇ ਲਾਉਣੇ ਆਣ ਕੇ।
ਤੇ ਧੁੱਪ ਧੱਪ ਲਵਾਉਂਦੀ ਨੀ ਲੋੜ?
ਧੁੱਪ ਲਵਾਵਾਂਗੇ।
ਹਾਂ।
ਤੇ ਮੈਂ ਕਿਹਾ ਬਾਕੀ ਲੈ ਜਾਂਗੇ ਮੰਡੀ ਤੇ ਜਿਹੜੀ ਲਾਉਣ ਵਾਲੀ ਇੱਥੇ ਲਾ ਦਈਏ।
ਚੱਲ ਕੋਈ ਨੀ ਲਾ
ਤੇ ਦੋ ਧੁੱਪਾਂ ਲਵਾ ਕੇ ਤੇ ਪਾ ਦਈਏ।
ਓਦਾਂ ਮੈਂ ਸੋਚਣ ਡਈ ਆ ਵੇਲਾ ਕਿੰਨਾ ਚਾਅ ਵਾ ਕਣਕ ਦਾ, ਤੇ ਫਸਲ ਆਉਣ ਡਈ ਆ, ਚੱਲ ਅਸੀਂ ਭੜੋਲੇ ਬਾਹਰ ਕੱਢੇ ਆ, ਦਾਣੇ ਪਾਵਾਂਗੇ, ਤੇ ਜਿੰਨਾ ਲੋਕਾਂ ਵਿਚਾਰਿਆਂ ਦੀ ਸਾੜੀ ਗਈ ਉਹ ਕੀ ਕਰਨਗੇ?
ਹਾਂ, ਆਹੋ। ਵੇਖੋ ਇਹ ਤੇ ਫਿਰ ਕੁਦਰਤ ਹੀ ਨਾਰਾਜ਼ ਹੋ ਗਈ ਹੈ ਨਾ ਉਹਨਾਂ ਨਾਲ ਵਿਚਾਰਿਆਂ ਨਾਲ।
ਬੜਾ ਦੁੱਖ ਲੱਗਾ ਦਾ
ਮੈਂ ਵੇਖਿਆ ਬੜਿਆਂ ਥਾਵਾਂ ਤੇ ਅੱਗ ਲੱਗੀ ਆ। ਦੁੱਖ ਬੜਾ ਆਉਂਦਾ ਪਰ ਬੰਦਾ ਕੀ ਕਰ ਸਕਦਾ ਵਾ।
ਕਿਤੇ ਇੰਨਾ ਕਿਤੇ ਦੁਖੀ ਹੋਣ ਡਏ, ਕਿਤੇ ਰੋਣ ਡਏ ਨੇ।
ਉਦਾਂ ਇਹ ਆ ਵੀ ਐਰਕੀ ਝਾੜ ਵੀ ਚੰਗੇ ਸੀ, ਸਮਾਂ ਐਰਕੀ ਚੰਗਾ ਸੀ। ਤੇ ਚਲੋ ਇਹ ਵੀ ਕਿਸੇ ਨੇ ਵਿਚਾਰੇ ਨੇ ਆਪਣਾ ਕੋਈ ਕੰਮਕਾਰ ਕਰਨਾ ਹੁੰਦਾ ਵਾ, ਸਾਰੇ ਖਰਚੇ ਚਲਾਉਣੇ, ਨਿਆਣੇ ਲੋਕਾਂ ਦੇ ਪੜ੍ਹਦੇ ਆ, ਤੇ ਕਈਆਂ ਦੀ ਗਲੇ ਨਾਲ ਮਾਰੀ ਗਈ ਤੇ ਕਈਆਂ ਦੀ ਉਦਾਂ ਸੜ ਗਈ।
ਫਸਲ ਦੇ ਸਿਰ ਤੇ ਤੇ ਜੱਟ ਭੱਜਾ ਫਿਰਦਾ ਵਾ, ਜੇ ਫਸਲ ਹੀ ਨਾ ਰਹੇ ਤੇ ਜੱਟ ਨੇ ਵਿਚਾਰੇ ਨੇ ਵੀ ਕੀ ਕਰਨਾ?
ਇਹ ਤਾਂ ਹੈ ਵਾ, ਪਰ ਹੁਣ ਉੱਪਰ ਵਾਲੇ ਦੀ ਮਰਜ਼ੀ ਹੈ ਨਾ, ਜਿਹੜੀ ਚੀਜ਼ ਕਰਮਾਂ 'ਚ ਨਹੀਂ ਵੇਖ ਲੈ ਹੱਥੋਂ ਚੱਲ ਗਈ ਪੱਕੀ ਪੱਕੀ ਸਾਰਿਆਂ ਦੇ। ਹੈਂ,
ਤੇ ਇਹਦਾ ਆਇਆ ਨੀ ਕਿਤੇ ਸ਼ਰਨ ਦਾ ਫੋਨ?
ਸ਼ਰਨ ਦਾ ਅਜੇ ਨਹੀਂ ਆਇਆ ਫੋਨ।
ਮੈਂ ਨਹੀਂ ਤੇ ਲਾ ਕੇ ਭਲਾ ਪੁੱਛਦੇ।
ਪਤਾ ਨਹੀਂ ਕੀਤੀ ਨਹੀਂ ਉਹਨਾਂ ਕੋਈ ਗੱਲਬਾਤ, ਦੱਸਿਆ ਨਹੀਂ ਉਹਨਾਂ ਕੋਲ ਕੀ ਬਣਿਆ, ਨਾ ਅਗਲਿਆਂ ਨੇ ਦੱਸਿਆ ਕੁਛ।
ਹਾਂ, ਜਾਂ ਮੈਂ ਨਾ ਲਾ ਕੇ ਵੇਖਾਂ ਭਲਾ।
ਚੱਲ ਵੇਖ ਲੈ ਤੂੰ ਕਰਕੇ ਗੱਲ,
ਚਲ ਉੱਧਰਲੇ ਅੰਦਰ ਫੋਨ ਪਿਆ ਭਲਾ, ਮੈਂ ਜਾਨੀ ਹਾਂ।
ਵੇਖ ਲੈ ਉਹਨੂੰ ਪੁੱਛੀ ਭਲਾ ਵੀ ਕੀ ਬਣਿਆ ਵਾ।
ਆ ਨਹੀਂ ਪੁੱਛਣੀ।
ਪੜਦੇ ਜੇ ਨਾ ਪੁੱਛੀ, ਪਹਿਲਾਂ ਰਾਜੀ ਬਾਜੀ ਪੁੱਛੀ ਦੀ ਆ ਤੇ ਕਹੀਦਾ ਵੀ ਕੋਈ ਲਾਗੇ ਤਾਂ ਨਹੀਂ ਹੈਗਾ।
ਨਹੀਂ ਨਹੀਂ, ਉਹ ਤੇ ਏਦਾਂ ਹੀ ਪੁੱਛਣੀ।
ਉਹਦੀ ਸੱਸ ਦਾ ਤੈਨੂੰ ਪਤਾ ਵਾ ਨਾ ਇਹ ਵੀ ਉਹ ਉਹਦੇ ਗੱਲ ਪੈ ਜੇ ਤੇ ਖਰੇ ਮਾਂ ਨਾਲ ਕੀ ਡਈ ਗੱਲਾਂ ਕਰਨ।
ਨਹੀਂ ਨਹੀਂ,
ਚਲੋ ਵੇਖੋ ਕੀ ਬਣਦਾ ਵਾ।
ਲੈ ਸ਼ਰਨ ਨੂੰ ਕਹਿੰਦੀ ਆ ਫੋਨ ਲਾਉਂਦੀ ਤੇ ਸ਼ਰਨ ਦਾ ਆ ਹੀ ਗਿਆ ਈ। ਹੈਲੋ, ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਠਾਕ ਆ? ਹਾਂ, ਸਨੀ ਦੀ ਸੁਣਾ। ਅੱਛਾ ਅੱਛਾ, ਤੇ ਗੱਲ ਸੁਣ ਮੇਰੀ, ਲਾਗੇ ਤੇ ਨਹੀਂ ਕੋਈ? ਅੱਛਾ, ਮੈਂ ਕਿਹਾ ਕਿੱਦਾਂ ਨਨਾਣ ਤੇਰੀ ਦਾ, ਗਈ ਕਿ ਨਹੀਂ? ਅੱਛਾ, ਛੱਡ ਆਏ ਨੇ? ਠੀਕ ਆ ਠੀਕ ਆ। ਤੇ ਕੋਈ ਗੱਲਬਾਤ ਨਹੀਂ ਅੱਗੋਂ ਉਹਨਾਂ ਨੇ ਕੀਤੀ? ਅੱਛਾ, ਨਹੀਂ ਓਦਾਂ ਇੱਥੇ ਆਈ ਉਹਦੀ ਸੱਸ ਤੇ ਵਿਚਾਰੀ ਤਰਲੇ ਹੀ ਲਈ ਜਾਂਦੀ ਸੀ, ਕਹਿੰਦੀ ਮੈਨੂੰ ਤਾਂ ਆਪਣੇ ਪੁੱਤ ਵੱਲ ਵੇਖ ਕੇ ਨਾ ਤੇ ਰੋਟੀ ਨਹੀਂ ਲੰਘਦੀ ਹੈਗੀ। ਹੂੰ, ਅੱਛਾ, ਤੇ ਇਹ ਕਿੱਦਾਂ ਮੰਨ ਗਈ? ਇਹਨੇ ਤਾਂ ਆਖਣਾ ਮੈਂ ਨਹੀਂ ਜਾਣਾ ਹੈਗਾ।
ਅੱਛਾ, ਡੈਡੀ ਨੇ ਫਿਰ ਸਮਝਾਇਆ। ਠੀਕ ਆ ਠੀਕ ਆ, ਚੱਲ ਕੋਈ ਨਹੀਂ ਪੁੱਤ, ਕੁੜੀ ਦੀ ਸਤੀ ਤੁਹਾਡੇ ਨਾਲ ਵੀ ਲੜਦੀ ਸੀ, ਤੁਸੀਂ ਨਾ ਮਾੜੀ ਚੰਗੀ ਕਰਿਓ। ਹੂੰ ਅੱਛਾ ਅੱਛਾ, ਠੀਕ ਆ ਠੀਕ ਆ, ਚੱਲ ਫਿਰ ਵੀ ਚੰਗੀ ਰਹੀ ਆ, ਸਾਡੀ ਵੀ ਰਹਿ ਰਹਿ ਗਈ ਆ। ਅਗਲੀ ਆਈ ਸੀ, ਜੇ ਨਾ ਸਾਡੀ ਇਹ ਮੰਨਦੇ, ਅਗਲੀ ਨੇ ਆਖਣਾ ਇਹਨਾਂ ਦੇ ਤੇ ਰਿਸ਼ਤੇਦਾਰ ਇਹਨਾਂ ਦੀ ਵੀ ਨਹੀਂ ਮੰਨਦੇ ਹੈਗੇ। ਹੂੰ ਚੱਲ ਕੋਈ ਗੱਲ ਨਹੀਂ, ਜੇ ਤੁਹਾਨੂੰ ਕੋਈ ਗੱਲਬਾਤ ਕਰੇ ਵੀ ਨਾ, ਤੁਸੀਂ ਚੁੱਪ ਹੀ ਰਹੋ। ਪਹਿਲੀ ਗੱਲ ਤਾਂ ਉਹਨੇ ਹੁਣ ਕਰਨੀ ਕੋਈ ਨਹੀਂ ਗੀ। ਅੱਛਾ ਅੱਛਾ, ਠੀਕ ਆ ਠੀਕ ਆ। ਹੈ ਨੀ ਇਹ ਤਾਂ ਮੰਨਦੀ ਨਹੀਂ ਹੁੰਦੀ, ਵੇਖ ਲੈ ਐਤਕਾਂ ਮੰਨ ਕਿੱਦਾਂ ਗਈ ਹੈ। ਅੱਛਾ, ਫਿਰ ਡਰਦੀ ਗਈ, ਉਦਾਂ ਭਾਈ ਨਾ ਹੀ ਜਾਂਦੀ। ਚੱਲ ਮੈਂ ਤੇਰੇ ਡੈਡੀ ਨੂੰ ਦੱਸਾਂ ਜਾ ਕੇ, ਉਹ ਵੀ ਡੇ ਕਹਿਣ ਮੈਨੂੰ ਵੀ ਪੁੱਛ ਕੇ ਤੇ ਦੱਸ ਤੇ ਲੱਗੀ ਨਾ ਤੈਨੂੰ ਫੋਨ ਲਾਉਣ, ਉਹਨਾਂ ਚਿਰ ਨੂੰ ਤੇਰਾ ਆਪੇ ਹੀ ਆ ਗਿਆ। ਚੱਲ ਚੰਗਾ ਪੁੱਤ, ਪੁੱਤ ਰੋਜ਼ ਦਾ ਧਿਆਨ ਰੱਖਿਆ ਕਰ, ਗਰਮੀ ਬੜੀ ਓ, ਨਿੰਬੂ ਪਾਣੀ ਬਣਾ ਕੇ ਦਿਆ ਕਰ ਜਦੋਂ ਸਕੂਲੋਂ ਆਉਂਦੀ ਏ। ਚੱਲ ਠੀਕ ਆ ਪੁੱਤ, ਚੰਗਾ ਚੰਗਾ। ਚੱਲ ਇਹਨਾਂ ਦੇ ਡੈਡੀ ਨੂੰ ਵੀ ਦੱਸਣੀ ਆ, ਉਹਨੇ ਬੜਾ ਖੁਸ਼ ਹੋਣਾ।